ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਇੱਕ ਆ ਗੱਭਣ ਸੂਣ ਨੂੰ ਤਿਆਰ ਵਹਿੜ, ਇੱਕ ਆ ਵੱਡੀ ਵਹਿੜ ਖੜੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇੱਕ ਆ ਤਾਜੀ ਸੂਈ ਸਵਾਈ ਆ। ਇਹ ਤਿੰਨ ਪਸ਼ੂ ਸੇਲ ਹੈ। ਤਿੰਨਾਂ ਨਗਾਂ ਦੀ ਇਨਫੋਰਮੇਸ਼ਨ ਤੁਹਾਨੂੰ ਲੈ ਦੇਣਾ, ਗੱਲਬਾਤ ਵੀਰ ਨਾਲ ਕਰ ਲੈਂਦੇ ਆ। ਆਓ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ
ਨਾਮ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ
8548808781, 8548808781।
ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਸੂਈ ਆ, ਹੁਣੇ ਬਸ ਤਕਰੀਬਨ ਅੱਧਾ ਘੰਟਾ ਹੀ ਹੋਇਆ ਸੂਈ ਨੂੰ।
ਰਾਜਾ ਦਿੱਤਾ ਕਿ ਰਾਣੀ ਦੇਤੀ?
ਇਹ ਰਾਜਾ।
ਠੀਕ ਹੈ।
ਹਾਂ, ਲੇਵੇ ਭਾਂਡੇ ਹੀ ਸਾਫ ਸੁਥਰੀ ਆ ਯਾਰ।
ਕਿੰਨਾ ਕੁ ਦੁੱਧ?
ਚਲੋ ਬੱਚਾ ਬੱਚੀ ਤੇ ਸਾਂਭ ਕੇ ਹੁੰਦਾ ਹਨਾ, ਉਹ ਕਿਹੜਾ ਉਹਦੇ ਬਣ ਜਾਂਦਾ।
ਆਹ ਉਹ ਤਾਂ ਚਲੋ ਹਾਸੇ ਖੇਡੇ ਦੀਆਂ ਗੱਲਾਂ, ਕਿਹੜਾ ਬੱਚੀ ਹੋਈ ਤਾਂ ਇਹਨੇ ਅੱਜ ਹੀ ਸੂ ਪੈਣਾ।
ਹਾਂ, ਦੁੱਧ ਲੇਵੇ ਮੁਤਾਬਕ ਬਈ ਦੇਣਾ ਚਾਹੀਦਾ 20 ਲੀਟਰ, 18 ਮੰਨ ਕੇ ਕੋਈ ਲੈ ਲੇ ਭਾਈ ਆਪਦਾ ਕੋਈ ਭੈਣ ਭਰਾ। ਉਹ ਸੀਲ ਸਾਊ ਆ ਸਾਰੇ ਪਾਸਿਓਂ, ਜੇਰ ਪੈ ਜੂਗੀ।
ਤੋਰ ਗਈ।
ਤੋੜ ਕੇ ਗਿੱਲਾ ਜਿਹਾ ਥਾਂ ਕਰਕੇ, ਠੰਡ ਕਰਕੇ ਤਾਂ ਕਹਿੰਦੇ ਉਹ ਗੱਭਣ ਕੱਢ ਦਿਆਂਗੇ ਉਧਰ ਬਾਹਰ।
ਚਲ ਠੀਕ ਹੈ, ਜਾਇਜ਼ ਜਿਹਾ ਮੁੱਲ ਦੱਸ ਦੇ, ਫੇਰ ਹੀ ਥਣ ਵਿਖਾਉਣਾ।
ਇਹ 55,000 ਰੁਪਏ ਦੇ ਦਾਂਗੇ।
ਦੋਸਤੋ, ਤਾਜੀ ਸੂਈ ਆ, ਹੁਣੇ ਸੂਈ ਆ, ਮੁੱਲ 60 ਕਰਾ ਲਓ, 62 ਕਰਾ ਲਓ, 55,000 ਦੀ ਦੇ ਦੇਣੀ।
ਮੁੱਲ ਭਾਵੇਂ 60 62 ਕਰਾ ਲੈਣ, ਮੁੱਲ ਭਾਵੇਂ 60 62 ਹੋ ਜਾਏ, ਆਪਾਂ 55 ਚ।
ਠੰਡ ਤੁਹਾਨੂੰ ਵੀ ਪਤਾ ਜ਼ਿਆਦੇ ਆ, ਤਾਜੀ ਸੂਈ ਕਰਕੇ ਬਾਈ ਕਹਿੰਦਾ ਬਾਹਰ ਨਹੀਂ ਕੱਢਦੇ ਆਪਾਂ, ਇਦਾਂ ਹੀ ਵਿਖਾ ਦਿੰਦੇ ਆ। ਉਹ ਗੱਭਣਾ, ਉਹਨਾਂ ਨੂੰ ਕੋਈ ਚੱਕਰ ਨਹੀਂ, ਉਹ ਵਿਖਾ ਦਿਆਂਗੇ। ਮੌਸਮ ਫੁੱਲ ਹੀ ਠੰਡਾ, ਡਰ ਲੱਗਦਾ ਕਿਉਂਕਿ ਗਰਮ ਆ ਪਸ਼ੂ, ਤਾਜ਼ਾ ਸੂਇਆ, ਜ਼ੋਰ ਜ਼ੋਰ ਲੱਗਿਆ ਵਾ, ਮਗਰ ਮੇਲ ਕਾਫ ਬਛੜਾ, ਹੱਥ ਦੀ ਚੁਆਈ ਵਾਲੇ ਥਣ, 18-20 ਕਿਲੋ ਖੁੱਲਾ ਦੁੱਧ ਪਿਆ ਜੂ। 55,000 ਦੀ ਦੇ ਦੇਣੀ ਆ, ਮੁੱਲ 60 62 ਜਿੰਨਾ ਮਰਜ਼ੀ ਕਰਾ ਲਓ। ਬਹੁਤ ਸੋਹਣਾ ਅਮਰੀਕਨ ਵਹਿੜਾ ਜਿੱਡਾ ਵੱਡਾ ਹਵਾਨਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਹੋਰ ਘੰਟੇ ਖੰਡ ਤੇ ਜੇਰ ਪੈ ਜੂ, ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ, ਜੇਰ ਦੀ ਵੀਡੀਓ ਫੋਟੋਆਂ ਬਣਾ ਕੇ ਸਭ ਕੁਝ ਕਰਕੇ ਰੱਖ ਲਓ ਬਾਈ।
ਵੀਡੀਓ ਆਪਾਂ ਬਣਾ ਕੇ ਰੱਖ ਲਾਂਗੇ ਜੀ ਦੀ। ਆ ਠੰਡ ਕਰਕੇ ਹੀ ਅੰਦਰ, ਨਹੀਂ ਤਾਂ ਅੱਗੇ ਆਪਾਂ ਮਾਲ ਬਾਹਰ ਕੱਢ ਕੇ ਸਾਰਾ ਤੋਰ ਕੇ ਬਾਕੀ ਤੋਰੇ ਫੋਰੇ ਦੀ ਓਕੀ ਆ, ਉਹਦੇ ਵੱਲੋਂ ਬੇਫਿਕਰ ਹੋ ਜਾਓ, ਕੋਈ ਪੈਰਾਂ ਦੀ ਆਰੀ ਨਹੀਂ, ਕੋਈ ਤੋਰੇ ਫੋਰੇ ਦੀ ਇੱਕ ਨੰਬਰ ਆ।
ਹਾਂ ਹਾਂ, ਸਾਰੇ ਠੀਕ ਹੈ। ਦੋਸਤੋ, ਦੂਜੇ ਪਾਸੋਂ ਬਾਈ ਕਹਿੰਦਾ ਗਾਰੰਟੀ ਆ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ 20 ਚ ਬਾਹਰ ਬੰਨ ਕੇ ਵੀਡੀਓ ਬਣਾਉਣੇ ਹੁੰਦੇ ਆ। ਇਹ ਤਾਂ ਅੱਜ ਮੌਸਮ ਥੋੜਾ ਜ਼ਿਆਦਾ ਠੰਡਾ ਹੈ, ਕਿ ਤਾਜੀ ਸੂਈ ਆ, ਹੁਣੇ ਸੂਈ ਆ, ਸੂੰਦੇ ਪਸ਼ੂ ਦਾ ਤੁਹਾਨੂੰ ਵੀ ਪਤਾ ਜ਼ੋਰ ਲੱਗਿਆ ਹੁੰਦਾ, ਤਾਂ ਕਰਕੇ ਆਪਾਂ ਗਰਮ ਕਰਕੇ ਬਾਈ ਕਹਿੰਦਾ ਬਾਹਰ ਨਹੀਂ ਕੱਢ। ਜਮਾਂ ਜਾਇਜ਼ ਮੁੱਲ 55,000 ਦੀ ਦੇ ਦੇਣੀ ਆ, 20 ਕਿਲੋ ਖੁੱਲਾ ਦੁੱਧ ਪਿਆ ਜੂ, ਦੂਜਾ ਸੂਆ, ਤਾਜੀ ਸੂਈ ਵਹਿੜ, ਇਹਨਾਂ ਦਾ ਕੋਈ ਚੱਕਰ ਨਹੀਂ ਆ। ਤੁਹਾਨੂੰ ਵਿਖਾ ਦੇਣੇ ਬਾਹਰ ਕੱਢ ਕੇ। ਇਹਨੂੰ ਕਰ ਤਿਆਰ ਨੂੰ, ਕਿੰਨਵਾਂ ਸੂਆ ਇਹ ਬਾਅਦ ਚ ਕਿੰਨੇ ਕੁ ਦਿਨ ਲੈ ਜੂ,
ਤਿਆਰ ਹੈ ਦੂਜਾ ਸੂਆ ਜੀ। ਇਹ ਬਸ ਦਿਨ ਇਹਦੇ ਵੀ ਤਿੰਨ ਜਾਂ ਚਾਰ ਲਊਗੀ। ਉਹ ਸੀਲ ਠੰਡੂ, ਠੰਡੀ ਬਹੁਤ ਆਈ ਵੀ ਸਾਰੇ ਪਾਸੇ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਦੁੱਧ ਇਹ ਪਿਆਊਗੀ 20 ਲੀਟਰ ਆਰਾਮ ਨਾਲ।
ਜਾਇਜ਼ ਜਿਹਾ ਮੁੱਲ
ਜੈ ਜੇ 62,000 ਰੁਪਏ ਦੇ ਦੇਣੇ ਆਪਾਂ।
62,000 ਦੀ ਦੇ ਦੇਣੀ ਆ। 2 ਨੰਬਰ ਤੋਰ ਕੇ ਤੁਹਾਨੂੰ ਇਹ ਵਿਖਾ ਦਿੰਦੇ ਆ, ਨਾਲੇ ਮੌਸਮ ਤੁਸੀਂ ਵੇਖ ਲਓ, ਕੱਚਾ ਹੀ ਆ।
20 ਕਿਲੋ ਵਾਂਗੂ ਦੁੱਧ ਪਿਆ ਜੂ, HF ਨਸਲ ਦੀ।
ਪਾਸੇ ਤੇ ਤਿਲਕਣ ਲੱਗ ਜਾਂਦੀਆਂ।
ਹਾਂ, ਚਿੱਟੇ ਰੰਗ ਦੀ ਵੈੜ। ਇੱਥੇ ਤਿਲਕ ਦੇ ਕਰਕੇ ਤਾਂ ਹੀ ਬਾਹਰ ਖੜਦੇ ਹੁੰਦੇ ਨੇ ਇੰਟਰਲੌਕ ਤੇ।
ਚੱਲ ਆਪਾਂ ਬਾਹਰ ਹੀ ਕੱਢ ਲੈਂਦੇ ਆ ਜਾ ਕੋਈ ਨੀ।
ਹਾਂ, ਬਾਹਰ ਹੀ ਵਿਖਾ ਦਈਏ, ਕੋਈ ਚੱਕਰ ਨਹੀਂ। ਆਦੀ ਚਵਾਈ ਵਾਲੇ ਥਣ ਹੈ। ਮੁੱਲ ਇਹਦਾ ਬਾਈ 62,000 ਦੀ ਦੇ ਦੇਣੀ ਹੈ।
ਇਹਦਾ 62,000 ਰੁਪਏ।
HF ਨਸਲ ਦੀ ਚਿੱਟੀ ਵੱਛੀ। ਅੱਗੇ ਇੱਥੇ ਵੀਡੀਓ ਬਣਾਉਣੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਸਾਰੇ ਜਾਨਵਰਾਂ ਦੀ ਆਪਾਂ। ਇਹ ਤਾਂ ਅੱਜ ਠੰਡ ਜੀ ਕਰਕੇ ਬਾਈ ਕਹਿੰਦਾ ਚੱਲ।
ਉਹ ਮੌਸਮ ਕੱਚਾ ਵਾਲਾ, ਤਾਜੀ ਸੂਈ ਕਰਕੇ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਹਾਂ, ਇਹਨਾਂ ਨੂੰ ਕੋਈ ਚੱਕਰ ਨਹੀਂ ਆ। 62,000 ਦੀ ਦੇ ਦੇਣੀ ਆ, 20 ਕਿਲੋ ਵਾਂਗੂ ਦੁੱਧ ਪਿਆ ਜੂ, ਜਾਤ ਵਾਲੀ ਵੱਛੀ ਆ, ਹਵਾਨਾ ਸੋਹਣਾ ਵੱਡਾ, ਸਾਈਡਾਂ 'ਚ ਵਾਲ ਢਿੱਲ ਬਾਕੀ ਆ। 2-3 ਦਿਨ ਲੈ ਜਾਣੇ ਆ, ਦੋਵਾਂ ਤਿੰਨਾਂ ਦਿਨਾਂ ਤਾਈਂ ਸਾਰੀ ਵਾਲ ਢਿੱਲ ਕੱਢ ਕੇ ਸੂ। ਦੂਜਾ ਸੂਆ, HF ਨਸਲ ਦੀ ਪੂਰੀ ਜਾਨ ਵਾਲੀ ਵੱਛੀ, ਇੱਕ ਨੰਬਰ ਤਾਜੀ ਸੂਈ ਹੈ। ਜੇ ਕੋਈ ਤਾਜੀ ਸੂਈ ਲੈਣ ਦਾ ਚਾਹਵਾਨ ਆ ਤੇ ਉਹ ਖੜੀ ਕਰਮਾਂ ਵਾਲੀ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ। ਹਾਂ, ਸਾਰੀ ਵਾਲ ਢਿੱਲ।
ਉਹ ਦਿਨ ਢਿੱਲਾ ਢੁੱਲਾ ਬਹੁਤ ਪਈਆਂ ਹਜੇ ਵੱਛੀ 'ਚ। ਤਿੰਨਾਂ ਚਾਰਾਂ ਦਿਨਾਂ ਦੀ ਫੁੱਲ ਲੇਵਾ ਬਣਾ ਜੂਗੀ ਇਹ ਵੀ, ਉਹਦੇ ਵਾਂਗੂ ਐਂ ਫਸ ਕੇ ਸੂਊਗੀ।
ਸਹੀ ਹੈ ਜੀ। ਆ ਥਣ ਵੇਖ ਲਓ। 3 ਨੰਬਰ ਤੇ ਆ ਜਾ ਬਾਈ।
3 ਨੰਬਰ, ਚੱਲ ਵੀਡੀਓ ਤਾਂ ਆਪਾਂ ਦੋਵਾਂ ਦੀ ਬਣੇ। ਇਹ ਕੱਚੀ ਆ ਵੀਰੇ 15 ਦਿਨਾਂ ਦੀ, 15 ਦਿਨਾਂ ਦੀ ਆ।
15 ਦਿਨਾਂ ਦੀ। ਠੀਕ ਹੈ,
ਦੁੱਧ ਇਹ ਪਾ ਦਿੰਦੀ 22-23 ਲੀਟਰ।
ਸਹੀ ਹੈ ਜੀ।
ਜੇ ਕੋਈ ਵੀਰ ਕੱਚੀ ਸਾਂਭ ਲੂਗਾ ਤਾਂ ਆਪਾਂ ਦੇ ਦਿਆਂਗੇ ਅੱਜ।
ਜੈ ਜਾ ਕੱਚੀ ਦਾ ਮੁੱਲ।
ਅੱਜ 70,000 ਰੁਪਏ ਦੀ।
ਦੁੱਧ ਕਿੰਨਾ ਦੇ ਜੂ?
ਦੁੱਧ 20 ਕਿਲੋ ਦੇ ਪਲੱਸ, 20 ਕਿਲੋ ਮੰਨ ਕੇ ਲੈ ਲਵੇ ਯਾਰ, ਵੈਸੇ 22-23 ਲੀਟਰ ਦੁੱਧ ਪਾਇਆ ਹੋਇਆ ਦਾ।
ਕੱਢੀਏ। ਠੀਕ ਹੈ ਦੋਸਤੋ, ਨਗ ਤਾਂ ਦੋ ਹੀ ਵਿਖਾਉਣੇ ਸੀ, ਇਹ ਥੋੜੀ ਜਿਹੀ ਕੱਚੀ ਆ। ਜੇ ਕੋਈ ਕੱਚੀ ਲੈਣ ਦਾ ਚਾਹਵਾਨ ਆ ਤੇ ਕੋਈ ਗੱਲ ਨਹੀਂ, ਫੋਨ ਲਾ ਲਿਓ, ਵਿਖਾ ਦਿੰਦੇ ਆ ਤੁਹਾਨੂੰ ਤੋਰ ਕੇ। 70,000 ਦੀ ਬਾਈ ਕਹਿੰਦਾ ਦੇ ਦਿਆਂਗੇ ਅੱਜ। ਦੁੱਧ ਤਾਂ 23-24 ਪਿਆ ਜਾਂਦੀ ਬਾਈ ਕਹਿੰਦਾ।
ਜਿੱਦੇ ਤਿਆਰ ਹੋ ਗਈ ਇਹ ਵੱਛੀ 85,000 ਰੁਪਏ ਦੀ ਆ।
ਬਾਕੀ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ।
ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ।
70,000 ਦੀ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ, ਉਹ ਥੋੜਾ ਥੋੜਾ ਸਾਰੇ ਨਗਾਂ 'ਚ ਹੀ ਹੋ ਜੂ। ਪੂਰੀ ਵੱਡੀ ਜਾਨ ਵਾਲੀ ਵੱਛੀ, ਠੋਸ ਨਿੱਗਰ ਹਵਾਨਾ। 15 ਦਿਨ ਪਏ ਆ ਡੇਟ ਮੁਤਾਬਕ, ਜਿੱਦਣ ਤਿਆਰ ਹੁੰਦੀ 85,000 ਦੀ ਆ ਬਾਈ ਕਹਿੰਦਾ, ਅੱਜ ਦੇ ਦਿਆਂਗੇ ਆਪਾਂ 70,000 ਦੀ। ਆਦੀ ਚਵਾਈ ਵਾਲੇ ਥਣ ਆ, ਮੂੰਹ ਮੱਥੇ ਦੀ ਸੋਹਣੀ, ਬੋਦੀ ਵਾਲੀ ਵੱਛੀ, ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ।
ਬਾਕੀ ਜਾਤ ਨਸਲ ਮੂੰਹ ਮੱਥੇ ਹੀ ਸੋਹਣੀ ਆ।
ਜੇ ਕੋਈ ਭੈਣ ਭਰਾ ਵੱਡੀ ਵੈੜ ਕੱਚੀ ਲੈਣ ਦਾ ਚਾਹਵਾਨ ਹੋਵੇ ਤੇ ਕੋਈ ਗੱਲ ਨਹੀਂ, ਬਾਈ ਕਹਿੰਦਾ ਬੇਫਿਕਰ ਹੋ ਕੇ ਫੋਨ ਲਾ ਲਿਓ। ਨਗ ਦੋ ਹੀ ਵਿਖਾਉਣੇ ਸੀ, ਮੈਂ ਹੀ ਕਹਦਾ ਕਿ ਚੱਲ ਕੋਈ ਗੱਲ ਨਹੀਂ, ਕਈ ਵਾਰ ਕੋਈ ਭੈਣ ਭਰਾ ਕੱਚੀ ਵਾਲਾ ਵੀ ਹੁੰਦਾ ਤੇ ਅਗਲਾ ਕੱਚੀ ਲੈ ਲੇ, ਨਹੀਂ ਤਾਂ ਫਿਰ ਤਿਆਰ ਹੋਈ ਦੀ ਤਾਂ ਆਪਾਂ ਵੀਡੀਓ ਬਣਾ ਹੀ ਦੇਣੀ ਆ। ਗੱਲ ਗਲਾਉਣ
ਉਦੋਂ ਤੱਕ ਖੜਨੀ ਨਹੀਂ ਦੇਣੀ ਸ਼ਾਇਦ ਕਿਸੇ ਨੇ।
ਇਹ ਵੀ ਗੱਲ ਹੈਗੀ ਆ।
ਢਿੱਲਾ ਡੋਲਾ ਫਿਕਸ ਲੈਵਲ ਦੀ ਰਹੂਗੀ ਐਨ, ਫਸ ਕੇ ਸੂਗੀ ਐ ਨਹੀਂ।
ਫਿਟਿੰਗ ਵਾਲਾ ਹਵਾਨਾ, ਫੁੱਲ ਵੱਡੀ ਵੈੜ, ਜਮਾਂ ਜਾਇਜ਼ ਮੁੱਲ 70,000 ਚ ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਆ, ਇੱਕ ਆ 15 ਦਿਨਾਂ ਦੀ ਕੱਚੀ ਫੁੱਲ ਵੱਡੀ ਵੈੜ ਚੰਗੇ ਦੁੱਧ ਵਾਲੀ, ਇੱਕ ਉਹ ਤਾਜੀ ਸੂਈ ਸਵਾਈ ਸੋਹਣਾ ਵੱਡਾ ਜ਼ਬਰਦਸਤ ਹਵਾਨਾ, ਚਾਰ ਹੀ ਥਣ ਆ ਮੋਟੇ ਮੋਟੇ, ਜਮਾਂ ਜਾਇਜ਼ ਮੁੱਲ ਹੈ। ਇੱਕ ਆ ਸੂਣ ਨੂੰ ਤਿਆਰ, ਕੋਈ 2-4 ਦਿਨ ਮਸਾਂ ਹੀ ਲਊਗੀ, 20 ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਜਾਇਜ਼ ਜਿਹੇ ਮੁੱਲ ਦੀਆਂ ਇਹ ਤਿੰਨ ਵਹਿੜਾਂ, ਜਿਹਦੇ ਜਿਹੜੇ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ। ਬਾਕੀ ਸਾਰੇ ਤੁਸੀਂ ਬਾਈ ਨੂੰ ਜਾਣਦੇ ਹੀ ਆ। ਡੇਲੀ ਵਾਂਗੂ ਇਸ ਘਰੋਂ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ, ਜਮਾਂ ਜਾਇਜ਼ ਮੁੱਲ ਹੁੰਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।